ਇੱਥੇ ਅਸੀਂ ਦੋ ਸਰਾਵਾਂ ਬਣਾਈਆਂ ਨੇ ਜੀ, ਕੁਆਟਰ ਬਣਾਏ ਨੇ।
ਇੱਥੇ ਸਾਰਿਆਂ ਦਾ ਮੰਨਣਾ ਵੀ ਕੋਈ ਵੀ ਕਿਤੋਂ ਵੀ ਦੇਸ਼ਾਂ ਵਿਦੇਸ਼ਾਂ ਤੋਂ ਕਿਤੇ ਬੈਠਾ ਕੋਈ ਸੁੱਖ ਸੁੱਖ ਲੈ ਜਾਂ ਕੁਝ ਵੀ।
ਇੱਥੇ ਪੂਰੀ ਹੁੰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਸੱਤਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਅੰਬ ਸਾਹਿਬ, ਅੱਠ ਫੇਸ ਮੋਹਾਲੀ। ਆਓ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਗੁਰੂ ਘਰ ਦਾ ਇਤਿਹਾਸ ਕੀ ਆ। ਆਪਾਂ ਇੱਥੋਂ ਦੇ ਪ੍ਰਬੰਧਕਾਂ ਨੂੰ ਤੇ ਹੋਰ ਸੰਗਤ ਨੂੰ ਵੀ ਆਪਾਂ ਗੱਲ ਕਰਦੇ ਹਾਂ ਤਾਂ ਕਿ ਅ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸਿੱਖ ਸੰਗਤ ਨੂੰ ਅਸੀਂ ਜਾਣੂ ਕਰਵਾ ਸਕੀਏ ਵੀ ਇਸ ਗੁਰੂ ਘਰ ਦਾ ਇਤਿਹਾਸ ਕੀ ਆ। ਆਓ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜਾਣਦੇ ਹਾਂ ਵੀ ਇਸ ਗੁਰੂ ਘਰ ਦਾ ਜਿਹੜਾ ਇਤਿਹਾਸ ਆ, ਉਹ ਸੰਖੇਪ ਵਿੱਚ ਆਪਾਂ ਬਾਬਾ ਗੁਰਨਾਮ ਸਿੰਘ ਜੀ ਦੀ ਜ਼ਬਾਨੀ, ਉਹਨਾਂ ਦੇ ਮੁਖਾਰਬਿੰਦ ਤੋਂ ਆਪਾਂ ਸੁਣਦੇ ਹਾਂ। ਅ ਬਾਬਾ ਗੁਰਨਾਮ ਸਿੰਘ ਜੀ, ਅ, ਕੀ ਇਸ ਗੁਰੂ ਘਰ ਦਾ ਜਿਹੜਾ ਹੈਗਾ ਉਹ ਕੀ ਇਤਿਹਾਸ ਆ ਤੇ ਇਹ ਕਿਹੜੀ ਜਗ੍ਹਾ ਆਪਾਂ ਬੈਠੇ?
ਜਿਹੜੀ ਜਗ੍ਹਾ ਤੇ ਆਪਾਂ ਬੈਠੇ ਹਾਂ ਜੀ, ਇਹ ਗੁਰੂ ਹਰ ਹਰਿਰਾਏ ਸਾਹਿਬ ਇੱਥੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਇਹ। ਇੱਥੇ ਭਾਈ ਕੁਰਮ ਜੀ ਦਾ ਬਾਗ ਸੀ ਪੰਜਵੇਂ ਪਾਤਸ਼ਾਹ ਦੇ ਟਾਈਮ। ਉਸ ਟਾਈਮ ਉਹ ਗਏ ਸੀ ਦਰਬਾਰ ਸਾਹਿਬ ਸੰਗਤ ਦੇ ਰੂਪ 'ਚ ਭਾਈ ਕੁਰਮ ਜੀ। ਉੱਥੇ ਦਰਸ਼ਨ ਮੇਲੇ ਕਰਦੇ ਮਹਾਰਾਜ ਦੇ ਚਰਨ ਸਵੇਰੇ ਅੰਮ੍ਰਿਤ ਵੇਲੇ ਮਹਾਰਾਜ ਨੂੰ ਮਿਲੇ। ਉਹਨਾਂ ਨੇ ਅੰਬਾਂ ਦਾ ਪ੍ਰਸ਼ਾਦ ਵਰਤਾਇਆ ਮਹਾਰਾਜ ਨੇ। ਭਾਈ ਕੁਰਮ ਜੀ ਨੇ ਉਹ ਪ੍ਰਸ਼ਾਦ ਰਾਤ ਸਾਂਭ ਕੇ ਰੱਖ ਲਿਆ ਵੀ ਮੇਰਾ ਆਪਣਾ ਬੰਗ- ਅੰਬਾਂ ਦਾ ਬਾਗ ਹੈ ਤੇ ਮੈਂ ਲੈ ਕੇ ਨਹੀਂ ਆਇਆ, ਵੀ ਇਹੀ ਅੰਬ ਮਹਾਰਾਜ ਨੂੰ ਸਵੇਰੇ ਭੇਟ ਕਰਾਂਗਾ ਮੈਂ। ਉਹ ਸਵੇਰੇ ਉੱਠਿਆ, ਇਸ਼ਨਾਨ ਪਾਣੀ ਕੀਤਾ, ਮਹਾਰਾਜ ਨੂੰ ਜਾ ਕੇ ਮੱਥਾ ਟੇਕਿਆ ਉਹਨਾਂ ਅੰਬਾਂ ਦਾ ਸਤਿਕਾਰ ਸਹਿਤ। ਮਹਾਰਾਜ ਅੱਗੋਂ ਜਾਨੀ ਜਾਣ ਸੀਗੇ। ਮਹਾਰਾਜ ਕਹਿੰਦੇ ਵੀ ਭਾਈ ਸਾਹਿਬ, ਇਹ ਤਾਂ ਅਸੀਂ ਤੈਨੂੰ ਪ੍ਰਸ਼ਾਦ ਛਕਣ ਵਾਸਤੇ ਦਿੱਤਾ। ਉਹ ਕਹਿੰਦਾ, ਮਹਾਰਾਜ ਵੀ ਮੇਰਾ ਆਪਣਾ ਅੰਬਾਂ ਦਾ ਬਾਗ ਸੀ, ਮੈਂ ਲੈ ਕੇ ਨਹੀਂ ਆਇਆ, ਮੇਰੀ ਭੁੱਲ ਸਮਝ ਲਓ, ਕੋਈ ਸਮਝ ਲਓ। ਫਿਰ ਮਹਾਰਾਜ ਨੇ ਉਹਨਾਂ ਨੂੰ ਕਿਹਾ ਵੀ ਅਸੀਂ ਗੁਰਸਿੱਖਾ ਉੱਥੇ ਸਤਵੇਂ ਜਾਮੇ ਚ ਆਵਾਂਗੇ। ਉਸ ਤੋਂ ਬਾਅਦ ਫਿਰ ਗੁਰੂ ਹਰਿਰਾਏ ਸਾਹਿਬ ਕੀਰਤਪੁਰ ਸਾਹਿਬ ਤੋਂ ਕੁਰੂਕਸ਼ੇਤਰ ਗਏ। ਕੁਰੂਕਸ਼ੇਤਰ ਤੋਂ ਵਾਪਸੀ ਟਾਈਮ ਇੱਥੇ ਆਏ। ਉਹਨਾਂ ਦੇ ਨਾਲ ਬਾਈ ਸੌ ਘੋੜਸਵਾਰ ਵੀ ਸੀਗਾ। ਫਿਰ ਉਦੋਂ ਪੋਹ ਦੀ ਸੰਗਰਾਂਦ ਸੀ ਜਿਸ ਦਿਨ ਮਹਾਰਾਜ ਇੱਥੇ ਪਹੁੰਚੇ ਨੇ।
ਜੀ।
ਫਿਰ ਭਾਈ ਕੁਰਮ ਜੀ ਨੂੰ ਮਿਲੇ। ਭਾਈ ਕੁਰਮ ਜੀ ਫਿਰ ਉਦਾਸ ਹੋ ਗਏ ਵੀ ਅੱਜ ਕੱਲ੍ਹ ਮੌਸਮ ਹੈ ਨਹੀਂ, ਪੱਤੇ ਵੀ ਸੁੱਕੇ ਪਏ ਨੇ।
ਜੀ।
ਫਿਰ ਮਹਾਰਾਜ ਕਹਿੰਦੇ ਵੀ ਤੂੰ ਉਦਾਸ ਨਾ ਹੋ ਗੁਰਸਿੱਖਾ, ਵੀ ਤੂੰ ਉੱਪਰ ਦੇਖ। ਫਿਰ ਜਿਹੜੇ ਅੰਬ ਦੇ ਬੂਟੇ ਥੱਲੇ ਮਹਾਰਾਜ ਖੜੇ ਸੀ, ਉਹ ਅੰਬਾਂ ਨਾਲ ਭਰਿਆ ਪਿਆ ਸੀ।
ਜੀ।
ਫਿਰ ਮਾ ਭਾਈ ਕੁਰਮ ਜੀ ਨੇ ਅੰਬ ਤੋੜੇ, ਮਹਾਰਾਜ ਨੂੰ ਛਕਾਏ, ਬਾਈ ਸੌ ਘੋੜਸਵਾਰਾਂ ਨੂੰ ਇੱਥੇ ਪ੍ਰਸ਼ਾਦ ਛਕਾਇਆ। ਇਹ ਇਤਿਹਾਸ ਹੈ ਇੱਥੋਂ ਦਾ।
ਇਸੇ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਅੰਬ ਸਾਹਿਬ ਹੈ।
ਹਾਂਜੀ ਹਾਂਜੀ, ਇਸੇ ਕਰਕੇ ਹੀ ਇਹਦਾ ਨਾਂ ਗੁਰਦੁਆਰਾ ਅੰਬ ਸਾਹਿਬ ਫੇਸ ਅੱਠ ਮੋਹਾਲੀ ਨਾਂ ਪਿਆ।
ਤੇ ਹੋਰ ਜਿਹੜੇ ਤੁਹਾਡੇ ਵੀ ਬੜੇ ਕਾਰਜ ਕਾਰ ਸੇਵਾ ਵਾਲੇ ਤੁਸੀਂ ਚਲਾ ਰਹੇ ਹੋ, ਉਹ ਕਿੱਥੇ ਕਿੱਥੇ ਹੋਰ ਵੀ ਚੱਲ ਰਹੇ ਆ ਤੇ ਇਸ ਜਗ੍ਹਾ ਤੇ ਤੁਸੀਂ ਕੀ ਕੀ ਅ, ਕਾਰ ਸੇਵਾ ਵੱਲੋਂ ਕੀ ਕੀ ਉਸਾਰੀ ਕੀਤੀ ਜਾ ਰਹੀ ਹੈ?
ਇਹ ਜੀ ਅਸੀਂ ਤਾਂ ਇੱਕ ਸੇਵਾਦਾਰ ਹਾਂ। ਇਹ ਸੇਵਾ ਜੋ ਏ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਵੱਲੋਂ ਦੋ ਹਜ਼ਾਰ ਦੋ ਨੂੰ ਇੱਥੇ ਤੇਈ ਮਾਰਚ ਨੂੰ ਇੱਥੇ ਟੱਪਾ ਲਾਇਆ ਸੀ ਸਰਾਂ ਦਾ।
ਜੀ ਜੀ।
ਅੱਜ ਤੇਈ ਸਾਲ ਹੋ ਗਏ, ਚੌਵੀ ਸਾਲ ਇੱਥੇ ਸਾਨੂੰ ਬੈਠਿਆਂ ਨੂੰ, ਜਿਹਦੀ ਅਗਵਾਈ ਬਾਬਾ ਬਲਵੀਰ ਸਿੰਘ ਜੀ ਗੜ੍ਹੀ ਸਾਹਿਬ ਵਾਲੇ ਕਰਵਾ ਰਹੇ ਨੇ।
ਜੀ।
ਅਸੀਂ ਤਾਂ ਉਹਨਾਂ ਦੇ ਨਿਮਾਣੇ ਜਿਹੇ ਇੱਕ ਸੇਵਾਦਾਰ ਦੇ ਤੌਰ ਤੇ ਇੱਥੇ ਬੈਠੇ ਹਾਂ। ਸੇਵਾਵਾਂ ਤਾਂ ਉਹਨਾਂ ਦੀ ਚੱਲਦੀਆਂ ਨੇ, ਉਹਨਾਂ ਦਾ ਹੀ ਨਾਂ ਚੱਲਦਾ। ਤੇ ਇੱਥੇ ਅਸੀਂ ਦੋ ਸਰਾਵਾਂ ਬਣਾਈਆਂ ਨੇ ਜੀ, ਕੁਆਟਰ ਬਣਾਏ ਨੇ, ਦੀਵਾਨ ਹਾਲ ਬਣਾਏ ਨੇ, ਹੋਰ ਵੀ ਜਿਹੜਾ ਕੋਈ ਪੱਥਰ ਪੁੱਥਰ ਪਰਕਰਮਾ ਚੂਰਾਂ ਪਰਾਂ ਸਾਰਾ ਕੰਮ, ਅਖੰਡ ਪਾਠਾਂ ਵਾਸਤੇ ਕਮਰੇ, ਜੋ ਵੀ ਮਤਲਬ ਇੱਥੇ ਕੰਮ ਸਾਨੂੰ ਸ਼੍ਰੋਮਣੀ ਕਮੇਟੀ ਜਾਂ ਜੋ ਵੀ ਮਤਾ ਪੈ ਕੇ ਆਉਂਦਾ ਇੱਥੇ, ਉਹ ਅਸੀਂ ਨਿਰਵਿਘਨ ਇੱਥੇ ਬਾਈ ਤੇਈ ਸਾਲਾਂ ਤੋਂ ਚਲਾ ਰਹੇ ਹਾਂ।
ਤਾਂ ਅ, ਮੈਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਇਹ ਸੀ ਇੱਥੋਂ ਦਾ ਸੰਖੇਪ ਇਤਿਹਾਸ ਤੇ ਜੋ ਜੋ ਵੀ ਉਸਾਰੀਆਂ ਕਾਰ ਸੇਵਾ ਵੱਲੋਂ ਬਾਬਾ ਜੀ ਵੱਲੋਂ ਕੀਤੀਆਂ ਗਈਆਂ, ਉਹਨਾਂ ਤੋਂ ਵੀ ਆਪ ਜੀ ਨੂੰ ਜਾਣੂ ਕਰਵਾਇਆ। ਤੇ ਇੱਥੇ ਸਾਰਿਆਂ ਦਾ ਮੰਨਣਾ ਵੀ ਕੋਈ ਵੀ ਕਿਤੋਂ ਵੀ ਦੇਸ਼ਾਂ ਵਿਦੇਸ਼ਾਂ ਤੋਂ ਕਿਤੇ ਬੈਠਾ ਕੋਈ ਸੁੱਖ ਸੁੱਖ ਲਏ ਜਾਂ ਕੁਝ ਵੀ ਆ, ਇੱਥੇ ਪੂਰੀ ਹੁੰਦੀ ਆ। ਤੇ ਅਸੀਂ ਆਸ ਕਰਦੇ ਹਾਂ ਵੀ ਜਿੰਨੇ ਵੀ ਸਰੋਤੇ ਦੇਖ ਰਹੇ ਆ, ਸਾਰਿਆਂ ਤੇ ਗੁਰੂ ਮਹਾਰਾਜ ਕਿਰਪਾ ਕਰੇ। ਅਸੀਂ ਬਾਬਾ ਜੀ ਦਾ ਚੈਨਲ ਵੱਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣਾ ਕੀਮਤੀ ਸਮਾਂ ਸਾਨੂੰ ਦੇ ਕੇ ਸਾਨੂੰ ਇਸ ਗੁਰੂ ਘਰ ਬਾਰੇ ਜਾਣਕਾਰੀ ਦਿੱਤੀ ਹੈ ਜੀ। ਜਿਵੇਂ ਕਿ ਅੱਜ ਕੱਲ ਪੰਜਾਬ ਦੇ ਉੱਤੇ ਬਹੁਤ ਹੀ ਅ, ਬਾਬਾ ਜੀ ਕਾਲਾ ਦੌਰ ਚੱਲ ਰਿਹਾ, ਲੋਕੀ ਘਰੋਂ ਬੇਘਰ ਹੋ ਰਹੇ ਨੇ। ਅ, ਤਿੰਨ ਲੱਖ ਏਕੜ ਤੋਂ ਵੀ ਵੱਧ ਜਿਹੜੀ ਜ਼ਮੀਨ ਆ ਉਹ ਅ, ਅ, ਇਸ ਮਾਰ ਦੀ ਹੇਠ ਆ ਗਈ ਤੇ ਅ, ਤੇਰਾਂ ਸੌ ਤੋਂ ਵੱਧ ਜਿਹੜੇ ਪਿੰਡ ਨੇ ਉਹ ਖਤਮ ਹੋ ਚੁੱਕੇ ਨੇ। ਤੇ ਇਸ ਅ, ਅ, ਚੱਲਦੇ ਆ ਇਦਾਂ ਦਾ ਜਿਹੜਾ ਸਮਾਂ ਚੱਲ ਰਿਹਾ ਤੇ ਤੁਸੀਂ ਅ, ਸੰਗਤ ਨੂੰ ਕੀ ਅ, ਅਪੀਲ ਕਰਨਾ ਚਾਹੋਗੇ ਜੀ ਵੀ ਉਹਨਾਂ ਨੂੰ ਕੀ ਕਰਨਾ ਚਾਹੀਦਾ ਇਸ ਮਾੜੇ ਵਕਤ 'ਚ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ ਹਰ ਸੰਗਤ ਨੂੰ, ਮਾਈ ਭਾਈ ਨੂੰ, ਕਿ ਆਪਣਾ ਦਸਵੰਧ ਕੱਢ ਕੇ ਵੱਧ ਤੋਂ ਵੱਧ ਕਈ ਸੰਸਥਾਵਾਂ, ਸਾਡੀ ਕਾਰ ਸੇਵਾ ਸੰਸਥਾਵਾਂ ਜੈਸੇ ਬਾਬਾ ਹਰਬੰਸ ਸਿੰਘ ਦਿੱਲੀ ਵਾਲੇ, ਇਹਨਾਂ ਵੱਲੋਂ ਵੀ ਸਮੱਗਰੀਆਂ ਪਹੁੰਚਾਈਆਂ ਜਾ ਰਹੀਆਂ ਨੇ, ਉਹਨਾਂ 'ਚ ਹਿੱਸਾ ਪਾ ਪਾ ਸਕਦੇ ਨੇ। ਸ਼੍ਰੋਮਣੀ ਕਮੇਟੀ ਵੱਲੋਂ ਵੀ, ਹੋਰ ਵੀ ਕਈ ਸੰਪਰਦਾਵਾਂ ਇਸ ਸਾਰੇ ਕੰਮ 'ਚ ਲੱਗੀਆਂ ਨੇ। ਤੇ ਸਾਡੀ ਤਾਂ ਇਹੀ ਅਪੀਲ ਹੈ ਸਾਰੇ ਸੰਸਾਰ ਦੇ ਵਿੱਚ ਵੀ ਆਪਣਾ ਵੱਧ ਤੋਂ ਵੱਧ ਦਸਵੰਧ ਕੱਢ ਕੇ ਇਹ ਜਿਹੜੀ ਪੰਜਾਬ 'ਤੇ ਮਾਰ ਪਈ ਹੈ, ਇਹਦੇ ਨਾਲ ਲੋਕਾਂ ਦਾ ਸਹਿਯੋਗ ਕੀਤਾ ਜਾਵੇ। ਇਹਦੇ 'ਚ ਹੀ ਆਪਣਾ ਭਲਾ ਹੈ ਤੇ ਜਿਹੜੇ ਜਿਨ੍ਹਾਂ ਨੂੰ ਮਾਰ ਪਈ ਹੈ ਉਹਨਾਂ ਦਾ ਵੀ ਭਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।